ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਾਨੂੰ ਬਹੁਤਿਆਂ ਨੂੰ ਹਜੇ ਆਪਣੇ ਇਤਿਹਾਸ ਬਾਰੇ ਪੂਰੀ ਨੌਲੇਜ ਨਹੀਂ, ਤੇ ਇਸ ਇਤਿਹਾਸ ਦੇ ਇੱਕ ਪੰਨੇ ਦੀ ਹੋਰ ਗੱਲ ਕਰਾਂਗੇ, ਜਿਸ ਵਿੱਚ ਇੱਕ ਸਿੱਖ ਨੇ ਕੀਨੀਆ ਨੂੰ ਆਜ਼ਾਦ ਕਰਾਉਣ ਦੇ ਵਿੱਚ ਬਹੁਤ ਵੱਡੀ ਅਹਿਮ ਭੂਮਿਕਾ ਨਿਭਾਈ ਸੀ। ਉਸ ਸਿੱਖ ਦੀ ਦਾਸਤਾਨ, ਉਸ ਸਿੱਖ ਦੀ ਕਹਾਣੀ, ਉਸ ਸਿੱਖ ਦਾ ਜੀਵਨ ਇਸ ਵੀਡੀਓ ਵਿੱਚ ਆ। ਆਓ ਵੀਡੀਓ ਨੂੰ ਧਿਆਨ ਨਾਲ ਸੁਣੋ ਤੇ ਅੱਗੇ ਸ਼ੇਅਰ ਵੀ ਕਰਿਓ ਤਾਂ ਕਿ ਹੋਰ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਸਿੱਖ ਇਤਿਹਾਸ ਨੇ ਕਿੱਥੇ ਕਿੱਥੇ ਤੱਕ ਸ਼ਹਾਦਤਾਂ ਦਿੱਤੀਆਂ ਨੇ।
ਕੀ ਤੁਸੀਂ ਜਾਣਦੇ ਹੋ ਅਫਰੀਕਾ ਵਿੱਚ ਸਿੱਖਾਂ ਨੂੰ ਕਾਲਾ ਸਿੰਘਾ ਕਿਉਂ ਕਹਿੰਦੇ ਹਨ ਅਤੇ ਅਫਰੀਕਾ ਦੇ ਹੀ ਦੇਸ਼ ਕੀਨੀਆ ਨੂੰ ਆਜ਼ਾਦ ਕਰਾਉਣ ਵਾਲੇ ਸਿੱਖ ਕੌਣ ਸਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਸਿੱਖ ਅਫਰੀਕਾ ਵਿੱਚ ਕਿਵੇਂ ਮਾਰੇ ਗਏ, ਉਹ ਵੀ ਬਿਨਾਂ ਕਿਸੇ ਲੜਾਈ ਝਗੜੇ ਤੋਂ? ਅਤੇ ਅਫਰੀਕਾ ਦਾ ਉਹ ਕਿਹੜਾ ਦੇਸ਼ ਹੈ ਜਿੱਥੇ ਦੀ ਹਾਕੀ ਟੀਮ ਵਿੱਚ ਸਭ ਤੋਂ ਵੱਧ ਗਿਣਤੀ ਸਿੱਖਾਂ ਦੀ ਹੈ? ਅੱਜ ਦੀ ਇਹ ਵੀਡੀਓ ਬਹੁਤ ਇੰਟਰਸਟਿੰਗ ਹੋਣ ਵਾਲੀ ਹੈ। ਇਸ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ। ਅਜਿਹੀਆਂ ਇਤਿਹਾਸਕ ਵੀਡੀਓ ਦੀ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਵੀ ਨਵੇਂ ਚੈਨਲ ਇਸ ਤੋਂ ਮੋਟੀਵੇਟ ਹੋ ਕੇ ਸਿੱਖ ਧਰਮ ਦੇ ਅਨਮੋਲ ਇਤਿਹਾਸ ਬਾਰੇ ਵੀਡੀਓ ਬਣਾਉਣ। ਸੋ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। 1894 ਵਿੱਚ ਜਦੋਂ ਭਾਰਤ ਉੱਪਰ ਅੰਗਰੇਜ਼ ਰਾਜ ਕਰ ਰਹੇ ਸੀ, ਉਸ ਸਮੇਂ ਪੰਜਾਬ ਤੋਂ ਚੱਲ ਕੇ ਇੱਕ ਸਿੱਖ ਅਫਰੀਕਾ ਦੇ ਕੀਨੀਆ ਦੇਸ਼ ਵਿੱਚ ਪਹੁੰਚਦਾ ਆ। ਇੱਥੇ ਤੁਸੀਂ ਇਹ ਵੀ ਯਾਦ ਰੱਖਿਓ ਕਿ ਉਸ ਸਮੇਂ ਅੰਗਰੇਜ਼ਾਂ ਦੁਆਰਾ ਰੇਲ ਦਾ ਨਿਰਮਾਣ ਕਾਰਜ ਜੇ ਅਫਰੀਕਾ 'ਚ ਸ਼ੁਰੂ ਨਹੀਂ ਸੀ ਹੋਇਆ, ਪਰ ਅੰਗਰੇਜ਼ਾਂ ਦਾ ਜਿਹੜਾ ਕੰਟਰੋਲ ਆ ਅਫਰੀਕਾ ਉੱਪਰ ਹੈਗਾ ਸੀ। ਸੋ ਇਹ ਸਿੱਖ ਅਫਰੀਕਾ ਵਿੱਚ ਜਾਣ ਵਾਲਾ ਸਭ ਤੋਂ ਪਹਿਲਾ ਸਿੱਖ ਬਣਦਾ ਆ। ਅਫਰੀਕਾ ਵਿੱਚ ਪਹੁੰਚਣ ਵਾਲੇ ਇਸ ਪਹਿਲੇ ਸਿੱਖ ਦਾ ਨਾਮ ਸੀ ਕਾਲਾ ਸਿੰਘ, ਜੋ ਉਸ ਸਮੇਂ ਵਪਾਰ ਦੇ ਲਈ ਕੀਨੀਆ ਵਿੱਚ ਪਹੁੰਚੇ ਸੀ। ਤੁਹਾਡੀ ਜਾਣਕਾਰੀ ਲਈ ਅਸੀਂ ਦੱਸਣਾ ਚਾਹੁੰਦੇ ਹਾਂ, ਅਫਰੀਕਾ ਵਿੱਚ ਬਹੁਤ ਸਾਰੀਆਂ ਟ੍ਰਾਈਬ ਰਹਿੰਦੀਆਂ, ਜਿਨ੍ਹਾਂ ਨੂੰ ਆਪਾਂ ਪੰਜਾਬੀ 'ਚ ਕਬੀਲੇ ਵੀ ਕਹਿੰਦੇ ਹਾਂ। ਉਸ ਸਮੇਂ ਕਾਲਾ ਸਿੰਘ ਇੱਕ ਟ੍ਰਾਈਬ ਦੇ ਕੋਲ ਪਹੁੰਚਦੇ ਆ, ਜਿਨ੍ਹਾਂ ਨੂੰ ਮਸਾਈ ਕਹਿੰਦੇ ਸੀ। ਅਫਰੀਕਾ ਦੀਆਂ ਕਈ ਟ੍ਰਾਈਬ ਬਹੁਤ ਖਤਰਨਾਕ ਆ। ਅੱਜ ਵੀ ਕਈ ਲੋਕ ਡਰਦੇ ਇਹਨਾਂ ਨੂੰ ਮਿਲਦੇ ਹੀ ਨਹੀਂ, ਕਿਉਂਕਿ ਕੁਝ ਟ੍ਰਾਈਬ ਦੇ ਲੋਕ ਇਨਸਾਨਾਂ ਤੱਕ ਨੂੰ ਵੀ ਮਾਰ ਕੇ ਖਾ ਜਾਂਦੇ ਆ। ਉਸ ਸਮੇਂ ਉੱਥੇ ਰਾਜ ਕਰਨ ਵਾਲੇ ਅੰਗਰੇਜ਼ ਖੁਦ ਵੀ ਇਹਨਾਂ ਟ੍ਰਾਈਬ ਤੋਂ ਬੜਾ ਡਰਦੇ ਹੁੰਦੇ ਸੀ। ਪਰ ਉਹਨਾਂ ਸਮਿਆਂ ਵਿੱਚ ਜਦੋਂ ਕਿ ਇਹਨਾਂ ਕਬੀਲਿਆਂ ਦੇ ਰਹਿਣ ਸਹਿਣ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ, ਉਦੋਂ ਭਾਈ ਕਾਲਾ ਸਿੰਘ ਇਹਨਾਂ ਮਸਾਈਆਂ ਨੂੰ ਜਾ ਕੇ ਮਿਲਦੇ ਆ। ਲੈਂਗੁਏਜ ਬੈਰੀਅਰ ਹੋਣ ਦੇ ਬਾਵਜੂਦ ਵੀ ਭਾਈ ਕਾਲਾ ਸਿੰਘ ਇਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਦੇ ਤੇ ਮਸਾਈਆਂ ਨੂੰ ਜਾ ਕੇ ਆਪਣਾ ਨਾਮ ਦੱਸਦੇ ਆ ਕਾਲਾ ਸਿੰਘ। ਉਸ ਸਮੇਂ ਮਸਾਈਆਂ ਨੂੰ ਵੀ ਦੁਨੀਆ ਬਾਰੇ ਕੋਈ ਜ਼ਿਆਦਾ ਜਾਣਕਾਰੀ ਨਹੀਂ ਸੀ, ਕਿਉਂਕਿ ਉਹ ਆਪਣੇ ਕਬੀਲਿਆਂ ਦੇ ਵਿੱਚ ਹੀ ਮਸਤ ਰਹਿੰਦੇ ਸੀ। ਸੋ ਮਸਾਈਆਂ ਨੂੰ ਲੱਗਿਆ ਕਿ ਇਹ ਇਨਸਾਨ ਸ਼ਾਇਦ ਆਪਣੇ ਟ੍ਰਾਈਬ ਦਾ ਨਾਂ ਦੱਸ ਰਿਹਾ। ਇਸੇ ਕਰਕੇ ਉਸ ਦਿਨ ਤੋਂ ਬਾਅਦ ਉੱਥੇ ਜਾਣ ਵਾਲੇ ਹਰ ਸਿੱਖ ਨੂੰ ਕਾਲਾ ਸਿੰਘਾ ਨਾਮ ਨਾਲ ਬੁਲਾਇਆ ਜਾਣ ਲੱਗਿਆ। ਅੱਜ ਵੀ ਇੱਥੇ ਜਿਸ ਦੇ ਸਿਰ ਤੇ ਦਸਤਾਰ ਹੋਵੇ, ਉਸ ਨੂੰ ਉੱਥੇ ਦੇ ਵਸਨੀਕ ਕਾਲਾ ਸਿੰਘਾ ਕਹਿ ਕੇ ਸੰਬੋਧਨ ਕਰਦੇ ਆ। ਸੋ ਇਸ ਤੋਂ 2 ਸਾਲ ਬਾਅਦ ਯਾਨੀ 1896 ਨੂੰ ਇੱਥੇ ਰੇਲਵੇ ਲਾਈਨ ਦਾ ਕੰਮ ਵੀ ਸ਼ੁਰੂ ਹੋ ਜਾਂਦਾ, ਕਿਉਂਕਿ ਅੰਗਰੇਜ਼ਾਂ ਦੁਆਰਾ ਇਹ ਰੇਲਵੇ ਲਾਈਨ ਵਿਛਾਈ ਜਾ ਰਹੀ ਸੀ। ਤਾਂ ਅੰਗਰੇਜ਼ਾਂ ਨੇ ਉਸ ਸਮੇਂ ਲਗਭਗ 32,000 ਭਾਰਤੀਆਂ ਨੂੰ ਰੇਲਵੇ ਦੇ ਕੰਮ ਲਈ ਅਫਰੀਕਾ ਵਿਖੇ ਲੈ ਕੇ ਜਾਂਦੇ ਆ, ਜਿਸ ਵਿੱਚ ਕੇਵਲ ਸਿੱਖ ਹੀ ਨਹੀਂ ਸੀ, ਹਿੰਦੂ ਅਤੇ ਮੁਸਲਿਮ ਲੋਕ ਵੀ ਇਸ 32,000 ਦੀ ਗਿਣਤੀ ਵਿੱਚ ਸ਼ਾਮਲ ਸੀਗੇ।
ਸਿੱਖਾਂ ਦੀ ਖਾਸੀਅਤ ਸੀ ਕਿ ਇਹ ਜਿੱਥੇ ਵੀ ਜਾਂਦੇ ਸੀ, ਇਹ ਆਪਣੇ ਘਰ ਤੋਂ ਪਹਿਲਾਂ ਗੁਰੂ ਘਰ ਦਾ ਨਿਰਮਾਣ ਕਰਦੇ। ਸੋ ਲਗਭਗ 2 ਹਫ਼ਤਿਆਂ ਦੇ ਅੰਦਰ ਅੰਦਰ ਸਿੱਖਾਂ ਨੇ ਕਲਿੰਡਨੀ ਨਾਮ ਦੇ ਇੱਕ ਸ਼ਹਿਰ ਵਿੱਚ ਸਭ ਤੋਂ ਪਹਿਲਾ ਗੁਰੂ ਘਰ ਸਥਾਪਿਤ ਕੀਤਾ। ਉਸ ਸਮੇਂ ਇਹ ਗੁਰੂ ਘਰ ਟੈਂਪਰੇਰੀ ਸੀ। ਸੋ ਇੱਥੇ ਰੇਲਵੇ ਲਾਈਨ ਦਾ ਕੰਮ ਸ਼ੁਰੂ ਹੋ ਜਾਂਦਾ। ਕੰਮ ਦੌਰਾਨ ਬਹੁਤ ਸਾਰੇ ਸਿੱਖਾਂ ਨੇ ਆਪਣੀ ਜਾਨ ਵੀ ਦਿੱਤੀ, ਕਿਉਂਕਿ ਉਸ ਇਲਾਕੇ ਵਿੱਚ ਇੱਕ ਵਾਰ ਮਲੇਰੀਆ ਦੀ ਮਹਾਮਾਰੀ ਫੈਲ ਜਾਂਦੀ ਆ, ਜਿਸ ਨਾਲ ਕਾਫੀ ਭਾਰਤੀ ਮਾਰੇ ਗਏ। ਇਸ ਤੋਂ ਇਲਾਵਾ ਜੰਗਲੀ ਜਾਨਵਰ ਅਤੇ ਸੱਪਾਂ ਦੇ ਕੱਟਣ ਨਾਲ ਵੀ ਬਹੁਤ ਸਾਰੇ ਭਾਰਤੀਆਂ ਦੀ ਜਾਨ ਗਈ, ਜਿਸ ਕਰਕੇ ਅੱਜ ਵੀ ਇੰਡੀਅਨ ਨੂੰ ਆਇਰਨ ਸਨੇਕ ਦੇ ਨਾਂ ਨਾਲ ਬੁਲਾਇਆ ਜਾਂਦਾ। ਸੋ ਕਲਿੰਡਨੀ ਤੋਂ ਬਾਅਦ ਮਕੂਪਾ ਵਿੱਚ ਟੈਂਪਰੇਰੀ ਗੁਰੂ ਘਰ ਬਣਾਇਆ ਜਾਂਦਾ, ਜਿੱਥੇ ਅੱਜ ਕੱਲ੍ਹ ਗੁਰੂ ਨਾਨਕ ਡਿਸਪੈਂਸਰੀ ਵੀ ਆ। ਸੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਜਾਂਦਾ ਅਤੇ 1899 ਵਿੱਚ ਨੈਰੋਬੀ ਵਿੱਚ ਇੱਕ ਟੈਂਟ ਦੇ ਰੂਪ ਵਿੱਚ ਗੁਰਦੁਆਰਾ ਬਣਾਇਆ ਜਾਂਦਾ। ਇਹ ਗੁਰਦੁਆਰਾ ਰੇਲਵੇ ਪੁਲਿਸ ਵਿੱਚ ਕੰਮ ਕਰਦੇ ਸਿੱਖਾਂ ਦੁਆਰਾ ਬਣਾਇਆ ਗਿਆ ਸੀ। ਸੋ ਹੌਲੀ-ਹੌਲੀ ਇਹ ਗੁਰੂ ਘਰ ਪਹਿਲਾਂ ਲੱਕੜ ਤੇ ਫਿਰ ਲੋਹੇ ਦਾ ਬਣਾਇਆ ਗਿਆ ਅਤੇ ਅਖੀਰ 1911 ਵਿੱਚ ਇਸ ਨੂੰ ਕੰਕਰੀਟ ਦੀ ਬਿਲਡਿੰਗ ਨਾਲ ਬਣਾਇਆ ਗਿਆ। ਸੋ ਹੌਲੀ-ਹੌਲੀ ਸਿੱਖਾਂ ਦੀ ਗਿਣਤੀ ਇੱਥੇ ਵੱਧਦੀ ਗਈ। ਇਸ ਤਰ੍ਹਾਂ 1899 ਵਿੱਚ ਮਕਿੰਡੂ ਵਿੱਚ ਇੱਕ ਹੋਰ ਗੁਰਦੁਆਰਾ ਬਣਾਇਆ ਗਿਆ। ਸੋ ਰੇਲਵੇ ਲਾਈਨ ਦੇ ਨਾਲ ਨਾਲ ਕਈ ਸਾਰੇ ਗੁਰੂ ਘਰ ਬਣਾਏ ਗਏ। ਜਦੋਂ ਰੇਲਵੇ ਲਾਈਨ ਦਾ ਕੰਮ ਪੂਰਾ ਹੁੰਦਾ ਤਾਂ ਲਗਭਗ 75% ਭਾਰਤੀ ਜਿਹੜੇ ਉਹ ਵਾਪਸ ਭਾਰਤ ਨੂੰ ਆ ਜਾਂਦੇ। ਜੋ ਬਾਕੀ ਬਚੇ ਸਿੱਖ ਸੀ, ਉਹ ਇੱਥੇ ਰਹਿ ਗਏ। ਇਹਨਾਂ ਨੇ ਉੱਥੇ ਹੀ ਆਪਣੇ ਘਰ ਵਸਾ ਲਏ ਤੇ ਇਹਨਾਂ ਨੇ ਉੱਥੇ ਗੁਰੂ ਘਰਾਂ ਦੀ ਸੇਵਾ ਕੀਤੀ। ਸੋ ਇਸ ਤਰ੍ਹਾਂ 1901 ਵਿੱਚ ਗੁਰਦੁਆਰਾ ਲਾਂਡੀਆ ਅਤੇ ਫਿਰ 1913 ਵਿੱਚ ਗੁਰਦੁਆਰਾ ਸਿੰਘ ਸਭਾ ਬਣਾਇਆ ਗਿਆ। ਸੋ ਇਸ ਤਰ੍ਹਾਂ 1911, 1918, 1931, 1961 ਅਤੇ 1962 ਵਿੱਚ ਹੋਰ ਗੁਰਦੁਆਰੇ ਬਣਾਏ ਗਏ ਅਤੇ ਪੂਰੇ ਅਫਰੀਕਾ ਵਿੱਚ ਹੁਣ ਕੁੱਲ 34 ਗੁਰਦੁਆਰੇ ਹਨ। ਇਹਨਾਂ ਵਿੱਚੋਂ ਸਾਊਥ ਅਫਰੀਕਾ ਵਿੱਚ 4, ਯੁਗਾਂਡਾ ਵਿੱਚ 9 ਅਤੇ ਕੀਨੀਆ ਵਿੱਚ 6 ਗੁਰੂ ਘਰ ਹਨ ਅਤੇ ਬਾਕੀ ਇੱਥੇ ਹੋਰ ਨੇੜੇ ਦੀਆਂ ਸਟੇਟਾਂ ਵਿੱਚ ਵੀ ਗੁਰੂ ਘਰ ਹਨ। ਇਸ ਤੋਂ ਇਲਾਵਾ ਰੇਲਵੇ ਲਾਈਨ ਦਾ ਕੰਮ ਕਰਨ ਗਏ ਹਿੰਦੂਆਂ ਨੇ ਆਪਣੇ ਮੰਦਿਰ ਅਤੇ ਮੁਸਲਿਮ ਲੋਕਾਂ ਨੇ ਉੱਥੇ ਆਪਣੀ ਮਸਜਿਦ ਵੀ ਬਣਾਈ ਸੀ। ਸੋ ਇਹ ਤਾਂ ਸੀ ਅਫਰੀਕਾ ਦੇ ਗੁਰੂ ਘਰਾਂ ਦਾ ਇਤਿਹਾਸ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਕੀਨੀਆ ਦੇਸ਼ ਦੇ ਹਾਕੀ ਟੀਮ ਦੀ। ਤੁਸੀਂ ਸਾਰੇ ਇਹ ਤਾਂ ਜਾਣਦੇ ਹੋਵੋਗੇ ਕਿ ਭਾਰਤੀ ਹਾਕੀ ਟੀਮ ਵਿੱਚ ਸਭ ਤੋਂ ਵੱਧ ਪਲੇਅਰ ਪੰਜਾਬ ਦੇ ਯਾਨੀ ਕਿ ਸਿੱਖ ਖਿਡਾਰੀ ਹਨ। ਪਰ ਸਾਡੇ ਬਹੁਤੇ ਪੰਜਾਬੀਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਕਿਸੇ ਸਮੇਂ ਕੀਨੀਆ ਦੀ ਅੰਤਰਰਾਸ਼ਟਰੀ ਹਾਕੀ ਦੀ ਟੀਮ ਵਿੱਚ ਵੀ ਸਿੱਖ ਖਿਡਾਰੀ ਹੁੰਦੇ ਸੀ। ਉਹਨਾਂ ਸਮਿਆਂ ਦੇ ਖਿਡਾਰੀ ਭਾਈ ਮਹਾਨ ਸਿੰਘ ਨੂੰ ਫਾਦਰ ਆਫ ਕੀਨੀਆ ਹਾਕੀ ਵੀ ਕਿਹਾ ਜਾਂਦਾ ਹੈ। ਇਸ ਬਾਰੇ ਤੁਸੀਂ ਅੱਜ ਵੀ ਗੂਗਲ ਉੱਪਰ ਸਰਚ ਕਰਕੇ ਦੇਖ ਸਕਦੇ ਆ। 1956 ਤੋਂ ਲੈ ਕੇ 1976 ਤੱਕ ਆਪਣੇ 26 ਪੰਜਾਬੀਆਂ ਨੇ ਕੀਨੀਆ ਦੀ ਹਾਕੀ ਦੀ ਟੀਮ ਵਿੱਚ ਆਪਣਾ ਯੋਗਦਾਨ ਪਾਇਆ। ਇਹਨਾਂ ਵਿੱਚ ਅਵਤਾਰ ਸਿੰਘ ਸੋਹਲ, ਅਮਰ ਸਿੰਘ ਮੰਗਤਾ ਅਤੇ ਸਰਜੀਤ ਸਿੰਘ ਵਰਗੇ ਟੌਪ ਦੇ ਪਲੇਅਰ ਕੀਨੀਆ ਦੀ ਟੀਮ ਨੂੰ ਰਿਪਰੈਜ਼ੈਂਟ ਕਰਦੇ ਸੀ। ਇਹਨਾਂ ਪੰਜਾਬੀਆਂ ਨੇ ਬਹੁਤ ਸਾਰੇ ਮੈਚ ਜਿੱਤ ਕੇ ਕੀਨੀਆ ਦਾ ਨਾਮ ਰੌਸ਼ਨ ਕੀਤਾ। ਉਹਨਾਂ ਦਿਨਾਂ ਵਿੱਚ 800 ਮੀਟਰ ਦੌੜ ਦੇ ਖਿਡਾਰੀ ਵਿਲਸਨ ਕੀਪਰਗਟ ਨੇ ਟੋਕੀਓ ਦੀ ਓਲੰਪਿਕ ਗੇਮ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਸੀ, ਤਾਂ ਕੀਨੀਆ ਦੇ ਲੋਕਾਂ ਨੇ ਬਹੁਤ ਜਸ਼ਨ ਮਨਾਇਆ, ਕਿਉਂਕਿ ਕੀਨੀਆ ਦੇ ਲੋਕਾਂ ਲਈ ਇਹ ਇਤਿਹਾਸ ਦਾ ਪਹਿਲਾ ਮੈਡਲ ਸੀ।
ਉਸ ਸਮੇਂ ਏਅਰਪੋਰਟ ਦੇ ਉੱਪਰ ਹਾਕੀ ਦੇ ਪਲੇਅਰ ਭਾਈ ਅਮਰ ਸਿੰਘ ਅਤੇ ਹਾਕੀ ਟੀਮ ਦੇ ਕੈਪਟਨ ਭਾਈ ਅਵਤਾਰ ਸਿੰਘ, ਇਹਨਾਂ ਦੋਹਾਂ ਨੇ ਵਿਲਸਨ ਕੀਪਰਗਟ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਉਸ ਦਾ ਪੂਰੇ ਏਅਰਪੋਰਟ ਦੇ ਉੱਤੇ ਸਵਾਗਤ ਕੀਤਾ ਸੀ। ਸੋ ਤੁਸੀਂ ਆਪ ਸੋਚੋ ਕਿ ਉਸ ਸਮੇਂ ਪੰਜਾਬੀਆਂ ਦੀ ਕੀ ਪੋਜੀਸ਼ਨ ਸੀ ਕੀਨੀਆ ਦੇ ਵਿੱਚ, ਅਤੇ ਅੱਜ ਵੀ ਕੀਨੀਆ ਦੇ ਵਿੱਚ ਬਹੁਤ ਸਾਰੇ ਪੰਜਾਬੀ ਆਪਣੇ ਵੱਡੇ ਕਾਰੋਬਾਰ ਕਰ ਰਹੇ ਹਨ। ਇਸ ਤੋਂ ਇਲਾਵਾ ਕੀ ਤੁਸੀਂ ਜਾਣਦੇ ਹੋ ਕਿ ਦੁਨੀਆ ਦੇ ਕਿਹੜੇ ਦੇਸ਼ ਵਿੱਚ ਇੱਕ ਸਿੱਖ ਦੀ ਤਸਵੀਰ ਉੱਥੇ ਦੀ ਕਰੰਸੀ ਨੋਟ ਉੱਪਰ ਹੈ? ਫਿਜੀ ਕੰਟਰੀ ਇੱਕ ਅਜਿਹਾ ਦੇਸ਼ ਹੈ ਜਿਸ ਨੇ ਆਪਣੀ ਕਰੰਸੀ ਦੇ $2 ਨੋਟ ਦੇ ਉੱਪਰ ਇੱਕ ਸਿੱਖ ਦੀ ਤਸਵੀਰ ਆਪਣੇ ਮੂਲ ਨਿਵਾਸੀਆਂ ਦੀ ਤਸਵੀਰ ਦੇ ਨਾਲ ਛਾਪੀ ਹੋਈ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਉੱਥੇ ਦੀ ਸਰਕਾਰ ਨੇ ਇੱਕ ਸਿੱਖ ਦੀ ਤਸਵੀਰ ਕਿਉਂ ਛਾਪੀ ਆ। ਅੱਜ ਤੋਂ ਤਕਰੀਬਨ 125 ਸਾਲ ਪਹਿਲਾਂ ਲਗਭਗ 1900 ਈਸਵੀ ਨੂੰ ਫਿਜੀ ਦੇਸ਼ ਦੀ ਕੁੱਲ ਆਬਾਦੀ 1.5 ਲੱਖ ਸੀ। ਇਸ ਵਿੱਚ ਤਕਰੀਬਨ 450 ਸਿੱਖ ਸੀ ਅਤੇ ਅੱਜ 8 ਤੋਂ 9 ਲੱਖ ਦੀ ਆਬਾਦੀ ਆ, ਜਿਹਦੇ ਵਿੱਚ ਸਿੱਖਾਂ ਦੀ ਗਿਣਤੀ ਲਗਭਗ 3000 ਆ। ਇੰਨੀ ਘੱਟ ਗਿਣਤੀ ਹੋਣ ਦੇ ਬਾਵਜੂਦ ਵੀ ਸਿੱਖਾਂ ਨੇ ਪਿਛਲੇ 100 ਸਾਲਾਂ ਵਿੱਚ ਉੱਥੇ ਵਪਾਰ 'ਚ ਅਤੇ ਵਿਸ਼ੇਸ਼ ਤੌਰ ਤੇ ਪੁਲਿਸ ਅਤੇ ਆਰਮੀ ਵਿੱਚ ਆਪਣਾ ਬਹੁਤ ਯੋਗਦਾਨ ਪਾਇਆ। ਉਸੇ ਯੋਗਦਾਨ ਦਾ ਸਨਮਾਨ ਕਰਦੇ ਹੋਏ ਫਿਜੀ ਸਰਕਾਰ ਨੇ $2 ਦੇ ਨੋਟ ਉੱਪਰ ਆਪਣੇ ਮੂਲ ਨਿਵਾਸੀਆਂ ਦੇ ਨਾਲ ਇੱਕ ਸਿੱਖ ਸਰਦਾਰ ਦੀ ਫੋਟੋ ਲਗਾਈ ਹੋਈ ਆ। ਫਿਜੀ ਦਾ ਸਾਮਾਬੁੱਲਾ ਸ਼ਹਿਰ ਦਾ ਗੁਰੂ ਘਰ ਵੀ ਉੱਥੇ ਬਹੁਤ ਮਸ਼ਹੂਰ ਆ। ਫਿਜੀ ਅਫਰੀਕਾ ਦੀ ਕੰਟਰੀ ਨਹੀਂ ਆ, ਪਰ ਸਿੱਖਾਂ ਨੇ ਉੱਥੇ ਆਪਣੀ ਵੱਖਰੀ ਪਛਾਣ ਬਣਾਈ ਹੋਈ ਆ। ਇਸ ਲਈ ਇਸ ਨੂੰ ਅਸੀਂ ਇਸ ਵੀਡੀਓ ਸ਼ਾਮਲ ਕੀਤਾ। ਇਸੇ ਤਰ੍ਹਾਂ ਅਸੀਂ ਪਹਿਲਾਂ ਚਾਈਨਾ ਦੇ ਬਾਰੇ ਵੀ ਇੱਕ ਡਿਟੇਲ ਵੀਡੀਓ ਬਣਾਈ ਸੀ, ਜਿਸ ਵਿੱਚ ਆਪਾਂ ਉੱਥੇ ਰਹਿੰਦੇ ਸਿੱਖਾਂ ਬਾਰੇ ਪੂਰੀ ਡਿਟੇਲ 'ਚ ਜਾਣਕਾਰੀ ਦਿੱਤੀ ਸੀ। ਉਹਨੂੰ ਵੀ ਤੁਸੀਂ ਜ਼ਰੂਰ ਦੇਖਿਓ।
ਸੋ ਇਹ ਸੀ ਉਹ ਵੀਡੀਓ ਜਿਸ ਵਿੱਚ ਦਿਖਾਇਆ ਗਿਆ ਕਿ ਕਿਵੇਂ ਕੀਨੀਆ ਦੇ ਲੋਕ ਜਿਸ ਬੰਦੇ ਦੇ ਸਿਰ ਪੱਗ ਹੁੰਦੀ ਹੈ ਨਾ, ਪੰਜਾਬ ਦਾ ਜਾਂ ਕਿਤੋਂ ਵੀ ਪੱਗ ਵਾਲਾ ਬੰਦਾ ਜਾਂਦਾ, ਉਹਨੂੰ ਕਾਲਾ ਸਿੰਘਾਂ ਦੇ ਨਾਮ ਨਾਲ ਸੰਬੋਧਨ ਕਰਦੇ ਨੇ। ਕਿਵੇਂ ਸਿੱਖਾਂ ਨੇ ਵੱਖ-ਵੱਖ ਦੇਸ਼ਾਂ ਵਿੱਚ ਪਹਿਚਾਣ ਬਣਾਈ, ਆਪਣਾ ਰੁਤਬਾ ਕਾਇਮ ਕੀਤਾ, ਆਪਣੇ ਕਿਰਦਾਰ ਦੇ ਨਾਲ ਆਪਣੀ ਪਛਾਣ ਛੱਡੀ। ਸੋ ਵੀਡੀਓ ਜ਼ਰੂਰ ਦੇਖਿਓ, ਪੂਰੀ ਜ਼ਰੂਰ ਦੇਖਿਓ, ਅੱਗੇ ਸ਼ੇਅਰ ਵੀ ਕਰਿਓ ਤਾਂ ਕਿ ਲੋਕਾਂ ਨੂੰ ਸਾਡੇ ਇਤਿਹਾਸ ਬਾਰੇ ਪਤਾ ਲੱਗ ਸਕੇ ਕਿ ਸਿੱਖ ਇਤਿਹਾਸ ਕਿੰਨੀ ਦੂਰ ਤੱਕ ਫੈਲਿਆ ਹੋਇਆ, ਕਿੱਥੋਂ ਤੱਕ ਫੈਲਿਆ ਹੋਇਆ। ਉਹ ਕਿਹੜਾ ਦੇਸ਼ ਨਹੀਂ ਜਿੱਥੇ ਸਿੱਖਾਂ ਦੀ ਗੱਲ ਨਹੀਂ ਹੁੰਦੀ, ਉਹ ਕਿਹੜਾ ਮੁਲਕ ਨਹੀਂ ਜਿੱਥੇ ਸਿੱਖਾਂ ਦੀ ਆਵਾਜ਼ ਬੁਲੰਦ ਨਹੀਂ ਹੁੰਦੀ। So video like, share, comment ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।